ਮੰਮੀ ਤੂੰ ਵੀ ਹੁਣ ਠੀਕ ਵਾ, ਤੇ ਉਹ ਵੀ ਬੜੀ ਵਾਰੀ ਆਏ ਆ, ਚੰਗਾ ਨਹੀਂ ਲੱਗਦਾ। ਇੱਕ ਵਾਰੀ ਹੋਈਏ ਉਹਨਾਂ ਦੇ ਗਲੇਡੂ ਭੰਜਾਈਏ, ਫੇਰ ਆ ਜਾਂਗੇ। ਸਾਨੂੰ ਹੁਣ ਲੈ ਦੇ ਕੂਲਰ ਤੇ ਕੱਪੜੇ ਬਣਾ ਦੇ ਜਿਹੜੇ ਬਣਾ ਕੇ ਦੇਣੇ ਆ।
ਆਹੋ, ਆਹ ਵੇਲੇ ਮੈਂ ਉਦੋਂ ਦੇ ਉਹ ਪਾਈ ਜਾਣ ਡਿਆ ਵਾਂ।
ਇਹ ਵੀ ਖਹਿੜੇ ਪਿਆ ਵਾ ਤੇ ਮੈਂ ਵੀ ਇੰਨਾ ਚਿਰ ਰਹਿ ਕੇ ਜਾਣਾ, ਏਦਾਂ ਥੋੜਾ ਚੰਗਾ ਲੱਗਦਾ ਵਾ। ਉਦਾਂ ਤਾਂ ਮੇਰਾ ਜੀ ਕਰਦਾ ਸੀ ਵੀ ਨਿੱਕੀ ਨਿੱਕੀਆਂ ਵਾਲੀਆਂ ਹੋਣ, ਆਹ ਨਾ ਬੜੇ ਚਿਰ ਦੀਆਂ ਪੁਰਾਣੀਆਂ ਜਿਹੀਆਂ ਹੋਈਆਂ ਵਾ। ਤੇ ਚੱਲ ਹੁਣ ਕੋਈ ਗੱਲ ਨਹੀਂ, ਹੁਣ ਤੇਰੇ ਪੈਸੇ ਲੱਗੇ ਆ, ਹੁਣ ਸਾਨੂੰ ਕੂਲਰ ਹੀ ਲੈ ਦੇ, ਵਾਲੀਆਂ ਬਾਅਦ ਚ ਸਹੀ।
ਤੇ ਮੈਨੂੰ ਬੂਫਰ।
ਜੇ ਤੈਨੂੰ ਇੰਨੀ ਸੋਚ ਜੇ ਤੈਨੂੰ ਇੰਨੀ ਸੋਚ ਵਾ ਵੀ ਪੈਸੇ ਲੱਗੇ ਆ ਤੇ ਫਿਰ ਕੂਲਰ ਕਾਹਦਾ ਆ ਜਾਣਾ?
ਪੈਸੇ ਕਿੰਨੇ ਕੁ ਲੱਗੇ ਆ? ਸਰਜਰੀ ਨਹੀਂ ਹੋਈ ਕੋਈ, ਇੰਨੇ ਵੀ ਨਹੀਂ ਲੱਗੇ, ਥੋੜੇ ਬਹੁਤੇ ਲੱਗੇ, ਉਹਨਾਂ ਕੁ ਸੋਚਣ ਡਈ ਆ।
ਬਥੇਰੇ ਪੈਸੇ ਆ ਤੁਹਾਡੇ ਕੋਲ।
ਅਜੇ ਖਲੋ ਜਾ, ਆ ਲੈਣ ਤੇ ਝੋਨੋ ਲੈ ਦੂੰਗੀ ਨਾ, ਏਦਾਂ ਕਰ।
ਲੈ ਏਦਾਂ ਕਰ, ਸਿਆਲ ਨੂੰ ਲੈ ਦੀ, ਸਿਆਲ ਨੂੰ ਲੈ ਦੀ।
ਤੂੰ ਤੇ ਐਵੇਂ ਫਿਰ ਮੈਨੂੰ ਸਤਾਉਣੀ ਆ।
ਆਹੋ,
ਸਿਆਲ ਨੂੰ ਕੋਈ ਗਾੜੀ ਗਰਮੀਆਂ ਨਹੀਂ ਆਉਣੀਆਂ।
ਹੱਦ ਤੇ ਤੁਸੀਂ ਕਰਦੇ। ਤੇ ਹੁਣ ਮੈਂ ਜਾਣਾ, ਇੰਨਾ ਚਿਰ ਛੇ ਮਹੀਨੇ ਰਹਿ ਗਏ ਤਾਂ ਏਦਾਂ ਜਾਵਾਂ?
ਕੋਈ ਲੀੜਾ ਕੱਪੜਾ ਬਣਾ ਦਿੰਨੇ ਆ।
ਲੀੜਾ ਕੱਪੜਾ ਨਹੀਂ ਉਹ ਕਦੀ ਵੇਖਿਆ ਮੈਂ, ਉਹ ਬਣਾ ਦੇ। ਕੂਲਰ ਲੈ ਕੇ, ਕੂਲਰ ਨਹੀਂ ਵੇਖਿਆ ਹੈ ਨਹੀਂ ਮੇਰਾ।
ਤੇ ਕੂਲਰ ਨੀ ਕਦੀ ਵੇਖਿਆ?
ਹੁਣ ਬਾਹਰ ਸੌਣ ਦੇ ਦਿਨ ਆ ਗਏ ਆ, ਮੇਰੇ ਤੋਂ ਨਹੀਂ ਗਰਮੀ ਚ
ਖਰਾਬ ਹੋਇਆ ਵਾ।
ਇੰਨਾ ਨੀ ਸ਼ੁਕਰ ਕਰਦੀ ਵੀ ਮਾਂ ਮੇਰੀ ਬਚ ਗਈ ਆ, ਇੰਨਾ ਪੈਸਾ ਮੇਰੇ ਤੇ ਲੱਗਾ, ਤੂੰ ਫੇਰ ਕਿਤੇ ਨਾ।
ਮਰਿਆ ਜਾਂਦਾ। ਹੋ ਬਚੀ ਮਾਏ, ਬੜਾ ਸ਼ੁਕਰ ਮੈਨੂੰ ਬਚੀ ਆ ਤਾਂ ਕਹਿਣ ਡਈ ਆ।
ਹਾਂ, ਇੰਨਾ ਸ਼ੁਕਰ ਕਰ ਮੈਂ ਤੁਹਾਡੇ 'ਚ ਬੈਠੀ ਆ।
ਪੁੰਨ ਵੇਖ, ਪੁੰਨ ਦਾਨ ਤੇ ਕਰਿਆ ਕਰ, ਕਰਦੀ ਰਿਹਾ ਕਰ, ਮੈਨੂੰ ਤੇਰਾ ਦਸਵੰਧ ਨਿਕਲਦਾ ਵਾ। ਖਰੇ ਤੇਰੇ ਨਾਂ ਹੀ ਲੱਗਦੇ ਜਿਹੜੇ ਉੱਤੇ ਲੱਗੇ ਆ।
ਉਦਣ ਜਿੱਦਣ ਨੀਲੇ ਰਾਮ ਦੀ ਗੱਲ ਹੋਈ ਸੀ ਤੇ ਕਿੱਦਾਂ ਫਿਰ ਆਂਦੀ ਸੀ ਨਾ ਜਾਏ ਮੈਂ ਤੈਨੂੰ ਕੂਲਰ ਲਿਆ ਦੂੰਗੀ। ਆਂਦੀ ਨੀ ਮੇਰੇ ਉਹ ਅੱਡੇ ਵਾਲੀ ਬੈਂਕ 'ਚ ਪੈਸੇ ਹੈਗੇ ਆ।
ਆਹ ਏਦਾਂ ਵੇ, ਏਦਾਂ ਵੇਖ ਲੈ, ਬੰਦੇ ਦਾ ਘੜੀ ਦਾ ਪਤਾ ਨਹੀਂ ਹੁੰਦਾ।
ਉਹ ਤੇ ਮੇਰੀ ਸੁਣ ਗੱਲ, ਦਸਵੰਧ ਪਤਾ ਕਾ- ਕਾਹਦਾ ਕੱਢੀ ਦਾ? ਲੀੜੇ ਕੱਪੜੇ ਦਾ ਪੁੰਨ ਹੁੰਦਾ ਵਾ।
ਹੈਂ, ਤੇ ਇਹਦਾ ਮਤਲਬ ਹੁਣ ਕੂਲਰ ਨਹੀਂ ਲੈ ਕੇ ਦੇਣਾ?
ਕੂਲਰ ਲੈ ਕੇ ਦੇਣਾ ਵਾ ਝੋਨਿਓ, ਮੈਂ ਝੂਠੇ ਲਾਰੇ ਨੂੰ ਲਾਉਣੇ।
ਤੇ ਬੂਫਰ ਲੈ ਦੇ,
ਤੇ ਝੋਨੇ ਆਏ ਸਿਆਲ ਚ ਲਾ ਕੇ ਸੌਣਾ ਗਾੜੀ। ਮੰਮੀ ਉਹ ਗੱਲ ਨਾ ਕਰਿਆ ਕਰ, ਕਿੰਨਾ ਚਿਰ ਹੋਇਆ ਕੋਈ ਚੀਜ਼ ਨਹੀਂ ਮੰਗੀ ਮੈਂ।
ਬੂਫਰ ਲੈ ਦੇ ਮੈਨੂੰ ਫਿਰ।
ਨਹੀਂ ਉਹਨਾਂ ਨੇ ਖੱਤੀਆ ਆਖਣਾ ਵਾ ਵੀ ਆ ਮਾਂ ਬਿਮਾਰ ਤੇ ਕੂਲਰ ਕਿੱਥੋਂ ਲੈ ਆਈ ਆ?
ਲੈ ਇਹਦੀ ਐ ਕਹਿ ਐ ਬਹਾਨੇ ਲਾਉਂਦੀ ਮਾਂ
ਓਦਾਂ ਆਂਦੀ ਮਾਂ ਬਿਮਾਰ ਇਸੇ ਬਾ
ਚੱਲ ਰਹਿਣ ਦੇ ਹਾਂ ਕੂਲਰ, ਰਹਿਣ ਦੇ ਹਾਂ,
ਬਿਮਾਰ ਆ, ਜਿੱਦਾਂ ਪਤਾ ਨਹੀਂ ਕਿੰਨੇ ਦਿਨ ਹੱਸ ਕਿਉਂ ਰਹਿਣ ਦੇ।
ਖਲੋ ਜਾ ਪੁੱਤ, ਮੇਰੀ ਗੱਲ ਸੁਣ,
ਬੂਫਰ ਲੈ ਦੇ ਮੈਨੂੰ।
ਚੁੱਪ ਕਰ ਜਾ।
ਇਸੇ ਬਹਾਨੇ ਤੂੰ ਬੈਠੀ ਆ, ਹੁਣ ਕੂਲਰ ਲੈ ਕੇ ਆਖਣਾ ਓਦਾਂ ਦੀ ਮਾਂ ਬਿਮਾਰ ਤੇ ਇਹ ਕਿੱਥੋਂ ਲਾਈ?
ਮੰਮੀ ਏਦਾਂ ਦੀਆਂ ਗੱਲਾਂ ਨਾ ਕਰ, ਸਿਆਣੀ ਗੱਲ ਕਰਿਆ ਕਰ। ਸੁੱਖੀ ਸਾਂਦੀ ਹੁਣ ਤੂੰ ਤੰਦਰੁਸਤ ਚੰਗੀ ਭਲੀ ਰਾਜੀ ਬਾਜੀ ਆ, ਤੇ ਚਾਵਾਂ ਖੁਸ਼ੀਆਂ ਨਾਲ ਤੋਰ ਮੈਨੂੰ। ਆਹ ਨਹੀਂ ਤੇ ਮੈਂ ਨੀ ਫਿਰ ਜਾਣਾ, ਫਿਰ ਚੱਲੀ ਜਾਊ। ਹਾਂ
ਉਹ ਮੁੰਡੇ ਨੂੰ ਮੈਂ ਲੀੜਿਆਂ ਵਾਸਤੇ ਪੈਸੇ ਕਹੇ ਸੀ, ਹੁਣ ਉਹਨੇ ਮੇਰੇ ਸਿਰ ਦੇ ਵਾਲਾਂ ਨੂੰ ਪੈਣਾ ਵੀ ਹੁਣ ਕੂਲਰ ਕਹਿੰਦੀ ਫਿਰਦੀ।
ਗੱਲ ਸੁਣ ਵੇ, ਗੱਲ ਸੁਣ, ਕਿੰਨੇ ਪੈਸੇ ਇਹਦੀ ਕਾਪੀ ਤੇ? ਜੇ ਹੁਣ ਉਹਨਾਂ ਨੂੰ ਪਤਾ ਲੱਗੇ ਤੇ ਫਿਰ ਇਹਨੇ ਕਹਿਣਾ ਵੀ ਮੇਰੇ ਪਰਦੇ ਜ਼ਾਹਰ ਕਰਦੀ।
ਆਹੋ, ਅਸੀਂ ਵੇਖ ਲਏ ਉਦਣ ਸਾਰੇ।
ਨਾਲ ਖੜਨਾ ਹੀ ਓ ਉਧਰ ਘੜੀ ਚੋਦੀ ਪੈ ਗਈ ਹਾਂ ਤੇ ਤੇਰੀਆਂ ਕਾਪੀਆਂ ਕੂਪੀਆਂ ਸਾਰੀਆਂ ਸਾਂਭ ਲਈਆਂ ਸੀ।
ਚਾਰ ਹਜ਼ਾਰ ਕੱਢ ਲਿਆ ਕਿ ਨਹੀਂ ਅਗਲੀ ਨੇ? ਚਾਰ ਪੰਜ ਜਿਹੜਾ ਹੈਗਾ ਸੀ ਉਹਨੇ, ਤੇ ਨਾ ਹੁਣ
ਹਾਂ
ਪੁੱਤ ਨਾ ਮੈਨੂੰ ਸਤਾਓ, ਮੇਰੇ ਵੀ ਦਵਾਈ ਦਾਰੂ ਜੋਗੇ ਜਿਹੜੇ ਮਾਸਾ ਹੈਗੇ ਦੋ ਚਾਰ ਰਹਿਣ ਦੋ।
ਸਾਡਾ ਲਾਈ ਜਾਂਦੀ ਆ। ਓਏ ਦਵਾਈ ਦਾਰੂ ਜੋਗੇ।
ਹੁਣ ਸੱਠ ਸੱਤਰ ਹਜ਼ਾਰ ਦਾ ਤੂੰ ਦਵਾਈ ਦਾਰੂ ਹੀ ਖਾ ਲੈਣਾ ਵਾ।
ਫੇਰ ਮੈਂ ਤੁਹਾਡੇ ਕੋਲ ਜਾਇਆ ਕਰ, ਨਹੀਂ ਮੈਂ ਤੁਹਾਡੇ ਕੋਲ ਜਾਇਆ ਕਰਨਾ ਫਿਰ ਮੰਗਣ।
ਆ ਜੀ ਲੈ ਦਾਂਗੇ।
ਆਹ, ਇਹਨਾਂ ਨੇ ਤੈਨੂੰ ਸਾਂਭਣਾ ਨਹੀਂ ਆ।
ਲੀੜੇ ਵੀ ਰਹਿਣ ਦੇ, ਜੇ ਹਾਂ ਗੱਲ ਨਾ ਤੇਰੇ ਲੀੜੇ ਵੀ ਰਹਿਣ ਦੇ।
ਪ੍ਰੀਤ ਮੈਂ ਬੜੀ ਤੈਨੂੰ ਸਿਆਣੀ
ਕਰ ਵੇ ਆਪਣੇ
ਚੱਲ ਚੱਲੀਏ, ਚੱਲ ਚੱਲੀਏ।
ਸਮਝਦੀ ਸੀ।
ਪਿਓ ਨੂੰ ਫੋਨ ਕਰ, ਲੈ ਜੇ ਸਾਨੂੰ ਤੇ ਚੱਲੀਏ, ਰਹਿਣ ਦੇ।
ਸੋਨੀਆ ਦਾ ਪਿਆਰ ਰਹਿ ਗਿਆ ਸਾਡੇ 'ਚ।
ਆ
ਪ੍ਰੀਤ ਮੈਂ ਤੈਨੂੰ ਬੜੀ ਸਿਆਣੀ ਸਮਝਦੀ ਸੀ, ਪਰ ਨਾ
ਮੈਂ ਤੇ ਹੈ ਹੀ ਨਹੀਂ, ਮੈਨੂੰ ਤਾਂ ਸ਼ਦੈਨ ਬਣਾਤਾ ਤੂੰ ਉਹਨਾਂ ਦੇ ਥੱਲੇ ਲਾ ਕੇ ਸ਼ਦੈਨ ਬਣਾਤਾ। ਸੱਠ ਸੱਤਰ ਹਜ਼ਾਰ ਕਾਪੀ ਦੇ ਉੱਤੇ ਤੇ ਆਂਦੀ ਦਵਾਈ ਦਾਰੂ, ਦਵਾਈ ਦਾਰੂ ਖਾ ਲੈਣਾ ਇੰਨੇ ਪੈਸਿਆਂ ਦਾ।
ਚੱਲ ਮੈਂ ਤਿਆਰ ਹੋਵਾਂ, ਉਹ ਤਿਆਰ ਤੂੰ ਵੀ।
ਜਾ ਨਹੀਂ ਰਹਿਣ ਤੇ ਲੀੜੇ ਵੀ ਕੋਈ ਗੱਲ
ਚੱਲ ਕੋਈ ਨੀ ਲੈ ਦੂੰਗੀ।
ਨਹੀਂ ਨਹੀਂ, ਚੱਲੇ ਅਸੀਂ, ਚੱਲੇ।
ਨਹੀਂ ਆ, ਏਦਾਂ ਥੋੜੀ ਚੰਗਾ ਲੱਗਦਾ ਵਾ।
ਏਦਾਂ ਕਰ, ਸਾਪ ਦੇ ਦੇ ਉਦੋਂ ਦੀ ਲਾਈ ਤੂੰ।
ਦੇ ਦੂੰਗੀ, ਛਾਪ ਲੈ ਕੇ ਪਿੰਡ ਨੀ ਛੱਡ ਕੇ ਚੱਲ ਚੱਲੀ। ਛਾਪ ਵੱਲ ਬੜਾ ਧਿਆਨ ਤੇਰਾ।
ਉਹਨੇ ਮਗਰੋਂ ਮਿਹਣੇ ਮਾਰਨੇ, ਲੈ ਗਏ ਕਿ ਨੀ ਕੁੜੀ ਜਿੰਦੀ ਦੀ ਛਾਪ ਲਾ ਕੇ।
ਕਿੰਨੇ ਤੇ ਮੈਂ ਕਿਹੜੀ ਪੱਕੀ ਲੈ ਜਾਣੀ, ਓਦਾਂ ਪਾਈ ਆ, ਸੋਹਣੀ ਲੱਗਦੀ ਹੱਥੀ, ਦੇ ਜੂੰਗੀ ਅਗਲੇ ਫੇਰੇ। ਪਹਿਲਾਂ ਤੋਰ ਤਾਂ ਲੈ ਇੱਥੋਂ।
ਹੁਣ ਜੋਬਨ ਪਤਾ ਨਹੀਂ ਕਿੱਧਰ ਨੂੰ ਚਲ ਗਿਆ ਵਾ, ਕੀ ਉਹਨੂੰ ਮੈਂ ਆਖਾਂ।
ਹੁਣ ਨੀ ਲੱਭਣਾ ਉਹਨੇ, ਓਦਾਂ ਸਾਰੀ ਦਿਹਾੜੀ ਅੰਦਰ ਪਿਆ ਰਹਿੰਦਾ ਵਾ। ਚੀਜ਼ ਮੰਗੋ ਉਦੋਂ ਇਹੋ ਹਾਲ ਤੁਹਾਡਾ।
ਹਾਏ ਨੀ ਪਰੇ ਹੋ, ਪਰੇ ਹੋ, ਹਵਾ ਲੈ ਲੈਣ ਦੋ, ਲਾਤੀਆਂ ਰੋਟੀਆਂ ਤੇ ਝੁਲਸ ਲੋ, ਖਾ ਲੋ ਗਰਮੀ ਚ ਕਿਤੇ।
ਉਹਦਾ ਮਾਸਾ ਮਾੜਾ ਮੋਟਾ ਚੱਲਣ ਡਿਆ, ਅਸੀਂ ਗਾੜੀ ਬੈਠੀਆਂ ਕੂਲਰ 'ਚ ਪਾਣੀ ਪਾ ਲੈਣਾ ਸੀ ਆਪਣੇ 'ਚ। ਕੂਲਰ 'ਚ ਪਾਣੀ ਪਾ ਕੇ ਬਹਿ, ਇਹਦੀ ਕਿੰਨੀ ਕੁ ਹਵਾ ਵਾ।
ਆ ਵੇਖ ਮੰਮੀ, ਆ ਵੇਖ ਲਾ ਕਿੱਦਾਂ ਟੀਚਰਾਂ ਕਰਨ ਡਈ ਆ, ਇਹਨੂੰ ਸ- ਮਾਸਾ ਅਕਲ ਨਹੀਂ ਆ। ਹੈਂ, ਜੇ ਨਹੀਂ ਅਗਲੇ ਦੇ ਕੇ ਗਏ ਤੇ ਆ ਕੀ ਹੋਇਆ ਭਲਾ, ਤੁਸੀਂ ਮਜ਼ਾਕ ਡਾਉਣ ਡਏ ਜੇ। ਨਾਲੇ ਤੈਨੂੰ ਲੰਗਰ ਬਣਾ ਬਣਾ
ਤੇ ਤੁਸੀਂ ਜੋ ਆ-
ਮਜ਼ਾਕ ਨੀ
ਖਵਾਲਾ
ਤੇ ਉਹ ਸਹੀ ਕਹਿਣ ਡਈ ਆ,
ਪਾਉਣਾ ਹੀ ਆ, ਆਉਣਾ ਹੀ ਆ, ਅੱਜ ਨਹੀਂ ਤੇ ਕੱਲ ਨੂੰ ਆਉਣਾ ਹੀ ਆ।
ਤੇ ਆ ਹੀ ਜਾਣਾ ਵਾ।
ਉਹ ਸਹੀ ਕਹਿਣ ਡਈ ਆ, ਕਿੱਦਾਂ ਦਾ ਰੌਲਾ ਪਿਆ, ਕੂਲਰ ਆਉਣਾ ਕੂਲਰ ਆਉਣਾ।
ਹਾਂ, ਆਪਣਾ ਘਰ ਵੇਖੀਦਾ ਹੋਈਦਾ।
ਮਾਵਾਂ ਧੀਆਂ ਰਲ ਗਈਆਂ ਜੇ
ਚਾਚੀ ਸਵੇਰੇ ਲੰਘੀ, ਉਹ ਵੀ ਪੁੱਛਣ ਡਈ ਕਿੰਨੇ ਬੁਰੇ ਲੱਗੀਦਾ ਏਦਾਂ।
ਤੇ ਕੋਈ ਨਹੀਂ ਵੇ, ਚਾਚੀ ਪੁੱਛਣ ਡਈ ਸੀ
ਹਾਂ
ਹਾਂ, ਤਾਂਹੀਓ ਆਖਣ ਡਈ ਕੂਲਰ ਵੇਖਣ ਆਉਣਾ।
ਆਹੋ, ਕਹਿਣ ਡਈ ਦਵਿੰਦਰ ਵੱਲ ਆਉਣਾ ਸੀ ਕੂਲਰ ਦੀ ਵਧਾਈ ਦੇਣ, ਭਰਜਾਈ ਉਹਦੀ ਆਈ।
ਹਾਂ ਹਾਏ,
ਮੈਂ ਭਰਜਾਈ ਆਈ, ਕੂਲਰ ਨਹੀਂ ਆਇਆ।
ਏਦਾਂ ਹੀ ਕਹਿਤਾ ਸ਼ਦਾਣੇ।
ਤਾਂ ਕੀ ਨਹੀਂ ਆਇਆ ਤਾਂ ਨਹੀਂ ਕਹਿਣਾ, ਅਗਲੀ ਘਰ ਆਣੀ ਫਿਰ ਕੀ ਕਹਿਣਾ।
ਅਗਲੀ ਘਰ ਆ ਜਾਊਗੀ ਦਸ ਵੇਖਣ ਤੇ ਆਖਣਾ
ਤੇ ਕੀ ਆਜੂਗੀ ਤੇ ਆਹ ਵਿਖਾਲ ਦਿਓ ਆਪਣਾ ਆਹ ਸੜਿਆ ਜਿਹਾ ਅੰਤਰ ਸਦੀਆਂ ਦਾ ਜਿਹੜਾ ਪਿਆ ਵਾ।
ਇਹ ਅੱਗੇ ਨੀ ਵੇਖਿਆ ਉਹਨੇ।
ਆਹੋ,
ਇਹਦੀ ਪਤਾ ਕਿੰਨੀ ਹਵਾ ਵਾ, ਛੜਾ ਜਿਹਾ ਹੋਰ ਤਰ੍ਹਾਂ ਦਾ ਬੂਥਾ ਕਰ ਕਰ ਕਰਦੀ।
ਹਾਂ, ਚੱਲ ਕੋਈ ਨੀ, ਐਸੇ ਬਹਾਨੇ ਸਾਡੀ ਮਾਤਾ ਤਾਂ ਠੀਕ ਹੋ ਗਈ ਨਾ।
ਕੂ ਕਾ- ਕਾਹਦਾ ਕਰਕੇ ਨੀ?
ਮੈਂ ਤੇ ਡਰਮ ਲੈਣ ਚੱਲੀ ਫੇਰ, ਡਰਮ ਚਾਹੀਦਾ ਮੈਂ ਤੇ ਡਰਮ ਲੈਣ ਚੱਲੀ, ਡਰਮ ਲਿਆਉਣ ਲੱਗੇ ਨੀਲਾ ਹੀ ਫੇਰ।
ਲੈ ਆ, ਤੈਨੂੰ ਪਾਵਾਂਗੇ ਇਹਦੇ ਡਰਮ ਦੇ ਵਿੱਚ।
ਨਹੀਂ, ਕੂਲਰ ਸੁਣ ਕੇ ਹੋ ਗਈ ਮੈਂ ਠੀਕ ਆ ਨਾ, ਕੂਲਰ ਦੀ ਛਾਵੇਂ 'ਚ ਹੀ ਬਹਿਣਾ ਮੈਂ।
ਹਾਂ, ਹੁਨਰ ਤਾਂ ਹੈ ਹੀ ਤੈਨੂੰ, ਹੁਸਨ ਤੇ ਇੰਨਾ ਹੀ ਉੱਡੀ ਆ ਗਈ ਕਿਤੇ ਲੱਤਾਂ ਨੂੰ
ਹਾਂ,
ਚੱਲ
ਪਹੀਏ ਲੱਗ ਗਏ।
ਅਸੀਂ ਨੀ ਲੋਭੀ ਐਡੇ ਦਾਜ ਦੂਜ ਦੇ, ਸਾਨੂੰ ਨੀ ਕਿਸੇ ਦਾ ਆਵੇ ਨਾ ਆਵੇ।
ਮੇਰੀ ਗੱਲ ਸੁਣੋ, ਮੇਰੀ ਸੁਣ। ਹਾਂ, ਪ- ਉਹ ਤੇ ਮੈਨੂੰ ਤੁਹਾਡਾ ਮਾਵਾਂ ਧੀਆਂ ਦਾ ਪਤਾ ਵੀ ਤੁਸੀਂ ਕਿੰਨੀਆਂ ਲਾਲਚੀ ਤੇ ਕਿੰਨਿਆਂ ਕੁ ਪਾਣੀ ਚ ਜੇ।
ਮਾਵਾਂ ਧੀਆਂ ਦਾ ਕੀ ਮਤਲਬ ਨੇ? ਮੈਨੂੰ ਕਿੱਧਰ ਜੋੜਨ ਡਈ ਨਾਲ? ਮੈਂ ਇੱਥੇ ਬਹਿਣਾ ਤੇਰੇ ਕੂਲਰ ਗਾੜੀ।
ਨਾਲੇ ਮੇਰੀ ਸੁਣ ਲੈ ਗੱਲ, ਸੱਤ ਮਹੀਨੇ ਹੋ ਗਏ, ਹੁਣ ਅੱਠਵਾਂ ਲੱਗ ਚੱਲਿਆ ਇਹਨਾਂ ਨੂੰ ਇੱਥੇ ਆਇਆਂ ਨੂੰ, ਤੇ ਹੁਣ ਇਹਨਾਂ ਨੂੰ ਤੋਰ ਕੇ ਉਹ ਗੱਲ ਮਾਤਾ ਤੂੰ
ਤੋਰੋ ਤੋਰੋ, ਮੈਂ ਤੇ ਆਪ ਕਾਹਲੀ ਪਈ, ਮੈਂ ਕਿਹਾ ਤੋਰੋ।
ਮੇਰੀ ਸੁਣ ਲੈ, ਮੇਰੀ ਸੁਣ ਲੈ ਗੱਲ, ਇਹੋ ਜਿਹੀ ਗੱਲ 'ਚ ਇਹਨੂੰ ਨਾ ਮਿਹਣਾ ਮਾਰਿਆ ਕਰ,
ਆ
ਨਾ
ਜਿਹੜੀ ਗੱਲ ਮੇਰੇ ਨਾਲ ਕਰਿਆ ਕਰ।
ਇਹਨੇ ਨਾਲ ਕਰ ਜਿਹੜੀ ਗੱਲ ਇਹਦੇ ਨਾਲ।
ਨਹੀਂ ਤੇ ਇਹਨੂੰ ਵਿਆਹੁੰਦੀ ਨਾ, ਨਾ ਵਿਆਹੁੰਦੀ ਪੱਕੀ ਬਹਿ ਜਾਂਦੀ।
ਮੇਰੀ ਗੱਲ ਸੁਣ, ਨੀ ਨਹੀਂ ਮੇਰੀ ਗੱਲ ਸੁਣ ਲੁਤਰੋ, ਅੱਠ ਮਹੀਨੇ ਹੋ ਗਏ, ਭਾਵੇਂ ਨੌ ਭਾਵੇਂ ਸਾਲ ਹੋ ਜਾਣ, ਆਪਣੀ ਮਾਂ ਦੇ ਆਪਣੇ ਪਿਓ ਦੇ ਘਰ ਆਈ ਆ, ਤੇਰੇ ਨਹੀਂ ਆਈ, ਠੀਕ ਆ? ਤੇਰਾ ਨਹੀਂ ਖਾਣ ਡਈ।
ਅੱਛਾ ਤੇ ਤੂੰ ਜਾਣਾ ਨੀ? ਇਹਨੇ ਵੀ ਕੱਲ ਵੀ ਮੈਨੂੰ ਕੋਈ ਛਿੱਤਰ ਪਵਾਏ, ਚੁੱਕ ਚੁਕਾ ਕੇ ਜੋਬਨ ਨੂੰ ਅੰਦਰ ਘੱਲਤਾ, ਉਹੋ ਜਿਹਾ ਤੇਰਾ ਦੋਹਤਾ ਹੈ
ਮੈਂ ਨੀ ਕਿਸੇ ਨੂੰ ਚੁੱਕਿਆ, ਮੈਂ ਨੀ ਚੁੱਕਿਆ।
ਹਾਏ
ਆਪ ਦਵਾਈਆਂ ਦੀ ਖਾ।
ਜਿੱਦਾਂ ਦੀਆਂ ਤੇਰੀਆਂ ਹਰਕਤਾਂ, ਉਹ ਆਪੇ ਚੁੱਕਿਆ ਰਹਿੰਦਾ ਵਾ।
ਨਹੀਂ ਦਵਿੰਦਰ, ਹਾਂ ਗੱਲਾਂ ਨਾ ਕਰਨੀ, ਇਹਨਾਂ ਮੈਨੂੰ ਮਾਂ ਪੁੱਤਾਂ ਨੇ ਬਚਾਤਾ ਹੀ ਹੈਂ,
ਆ
ਹਾਏ ਨੀ ਮੈਂ ਮਰ ਜਾ ਨੀ, ਮੈਨੂੰ ਕਿਤੇ ਧਰਤੀ ਵੇਲ ਦੇ ਜੇ ਕਿਤੇ ਮੈਂ ਵਿੱਚ ਤਾਂ।
ਕਿਤੇ ਨੱਪਦੇ ਘੁੱਟਦੇ ਰਹੇ ਮੈਨੂੰ।
ਵੇਖ ਲਿਆ, ਵੇਖ ਲਿਆ, ਟੋਆ ਮਾਰ ਇੱਥੇ ਤਾਜ਼ਾ।
ਅੱਛਾ ਨਹੀਂ, ਇਹਨਾਂ ਮਾਂ ਪੁੱਤਾਂ ਤੈਨੂੰ ਬਚਾ ਲਿਆ, ਇਹਨਾਂ ਕਿੱਡੇ ਤੈਨੂੰ ਟ੍ਰਿਪ ਲਾਏ ਸੀ, ਲਿਆ ਲਿਆ ਕਿਥੋਂ ਗੁੱਲੂ ਕੁਛ ਲਵਾਉਂਦੇ ਰਹੇ, ਇਹਨਾਂ ਤੈਨੂੰ ਖੱਤਿਆਂ ਨੇ ਕਦੇ ਪਨੀਰ ਤੇ ਪਤਾ ਨੀ ਕੀ ਕੀ ਬਣਾ ਕੇ ਖਾਧਾ, ਇਹ ਤੇ ਚੁੱਕ ਕੇ ਤੈਨੂੰ ਮੋਇਆਂ ਵਾਂਗੂ ਏਸੀ ਤੇ ਸੁੱਟਤਾ, ਏਸੀ ਤੋਂ ਪਰੇ ਕਰਕੇ ਦੂਜੇ ਬੈੱਡ ਤੇ
ਕਿਹੜਾ ਪਨੀਰ ਨੇ, ਕਿਹੜਾ ਪਨੀਰ? ਮੈਨੂੰ ਤਾਂ ਰੋਟੀ ਨੀ ਲੰਘੀ ਦੋ ਦਿਨ।
ਨਹੀਂ ਚਾ ਚੱਲ ਉਹ ਤੇ ਰੋਟੀ ਖਾਣੀ ਭਾਵੇਂ ਪਨੀਰ ਨਾ ਖਾਣ, ਜਿਹਦੇ ਨਾਲ ਮਰਜ਼ੀ
ਸੁੱਟਤਾ। ਹਾਂ
ਆ
ਰੋਟੀ ਤੇ ਖਾਣੀ ਸੀ।
ਤੇ ਜੋ ਕਿਤੇ ਟਰੰਕ ਨੀ, ਜੋ ਕਿਤੇ ਤੇਰੀਆਂ ਸਾਪਾਂ ਆ ਜੇ ਤੱਕ ਆ ਛਾਪੜਾ ਨੀ, ਛਾਪ ਇੱਧਰ ਛਾਪੜਾ
ਹੁਣ ਢਿੱਡ ਨੇ ਤੇ ਰੋਟੀ ਮੰਗਣੀ ਆ। ਔਰ ਤੇ ਮੇਰੀ ਮਾਂ ਦੀ ਛਾਪ ਬਸ ਤੂੰ ਵਾਲੀਆਂ ਫੜਾ ਦੇ ਵਾਲੀਆਂ।
ਇਹ ਮੇਰੇ ਹੱਥੇ ਹੱਥ ਚ ਟਰੰਕ ਚੋਂ ਨੀ ਕੱਢੀ ਉਹਨੇ, ਇਹ ਮੇਰੇ ਹੱਥੀਂ।
ਗੱਲ ਸੁਣ, ਵਾਲੀਆਂ ਦੇ ਦੇ ਕੰਨੇ ਪਾ।
ਵਾਲੀਆਂ ਨਹੀਂ ਹੁਣ ਮਿਲਦੀਆਂ। ਆਹ ਆਹੋ ਹਾਂ ਤੂੰ ਛਾਪ
ਹੋਏ ਮੰਮੀ, ਵਾਲੀਆਂ ਤੇ ਪੱਕੀਆਂ ਦੇ ਦਿੱਤੀਆਂ ਇਹਨੂੰ।
ਵੇਲਾ ਮੈਂ ਕੜੀ ਵਿੱਚੋਂ ਦੀ ਬਿਮਾਰ ਹੋਈ ਉਹਨੇ ਹੈਂ।
ਫੇਰ ਛਾਪ ਵੀ ਨਹੀਂ ਮਿਲਣੀ ਜੇ ਵਾਲੀਆਂ ਦੇ ਦਿੱਤੀਆਂ।
ਨਹੀਂ ਦੇ ਦੇ ਛਾਪ, ਮੈਂ ਦਿੰਨੀ ਵਾਲੀਆਂ, ਛਾਪ ਦੇ ਪਹਿਲਾਂ ਛਾਪ ਦੇ।
ਚੁੱਕ ਆਪਣੀ ਛਾਪ ਤੇ ਵਾਲੀਆਂ ਲੈ ਕੇ ਦੇ। ਲਿਆ ਵਾਲੀਆਂ ਕੱਢ ਕੇ ਲਿਆ, ਇੱਕ ਹੱਥ ਦੇ ਤੇ ਇੱਕ ਹੱਥ ਲੈ।
ਮੇਰੀ ਸੱਸ ਆਂਦੇ ਹੁੰਦੇ ਆ ਜਿਹੜਾ ਸਾਂਭਦਾ ਉਹਦਾ ਹੀ ਸਭ ਕੁਝ।
ਧੀ ਨੀ ਖਾ ਚੱਲੀ ਮਾਂ ਨੂੰ, ਨਹੁੰ ਨਹੀਂ ਖਾਣਾ ਵਾ, ਮੈਂ ਤੇ ਦੇ ਹੀ ਦੇਣੀ, ਫੜਾ ਹੀ ਦੇਣੀ ਆ।
ਓ ਸਭ ਵੇਖਣ ਡਿਆ ਚਾਚੇ ਤਾਏ ਆਂਢ ਗੁਆਂਢ ਵੀ ਧੀ ਨੀ ਖਾ ਚਲੀ ਜਿਹਨੂੰ ਸੱਤ ਮਹੀਨੇ ਹੋ ਗਏ ਇੱਥੇ ਬੈਠੀ ਨੂੰ।
ਕੋਈ ਨੀ,
ਹੈਂ
ਮਾਂ ਦੇ ਘਰ ਹੀ ਆ ਤੇ ਅੰਦਰ ਕਿੱਦਾਂ ਦੀਆਂ ਗੱਲਾਂ ਕਰਦੀ ਹੁੰਦੀ,
ਤੇਰਾ ਖਾਣ ਡਈ ਕਿ ਚਾਚੇ ਤਾਇਆਂ ਦਾ ਖਾਣ ਡਈ, ਆਪਣਾ ਖਾਣ ਡਈ?
ਮੰਮੀ ਜਿਹੜੀਆਂ ਮਾਵਾਂ, ਸੁਣ ਲੈ ਮੇਰੀ ਗੱਲ, ਜਿਹੜੀਆਂ ਮਾਵਾਂ ਧੀਆਂ ਇੰਨੀ ਹਲਾਸ਼ੇਰੀ ਦੇਣ ਨਾ ਉਹ ਘਰ ਨਹੀਂ ਵਸਦੇ ਹੁੰਦੇ।
ਮਾਂ ਦੇ ਘਰ ਹੀ ਬੈਠੀ ਆ।
ਤੇ ਤੇਰੀ ਪੂਰੀ ਸਪੋਰਟ ਇਹਨੂੰ।
ਮੇਰੀ ਗੱਲ ਸੁਣ, ਮੇਰੀ ਸੁਣ ਲੈ ਮੰਮੀ, ਮੇਰੀ ਸੁਣ ਲੈ ਗੱਲ ਧਿਆਨ ਨਾਲ। ਜਿੱਡੀ ਇਹਦੀ ਆ ਚਾਰ ਗਜ ਲੰਮੀ, ਚਾਰ ਨੀ ਚਾਰ ਤੇ ਇੱਕ ਕਹਾਵਤ ਬਣੀ, ਜਿੱਡੀ ਇਹਦੀ ਦਸ ਗਜ ਲੰਮੀ ਜ਼ਬਾਨ ਵਾ ਨਾ, ਇਹਨੇ ਆਪਣਾ ਘਰ ਉਜਾੜਨਾ ਹੀ ਓ।
ਲੈ ਹਾਂ
ਮੇਰੀ ਗੱਲ ਸੁਣ,
ਤੇ ਮੇਰੀ ਸੁਣ ਪਹਿਲਾਂ, ਇਹਨੇ ਆਪਣਾ ਘਰ ਅੱਜ ਵੀ ਉਜਾੜਿਆ ਤੇ ਕੱਲ ਵੀ ਉਜਾੜਿਆ, ਰੋਜ਼ ਛਿੱਤਰ ਖਾਂਦੀ। ਮਗਰੋਂ ਤੇਰੀ ਬਦਨਾਮੀ ਮੈਨੂੰ ਮਿਲਣੀ ਤੇ ਤੈਨੂੰ ਮਿਲਣੀ। ਹੁਣ ਮੇਰੀ ਗੱਲ ਸੁਣ ਲੈ, ਆਪਣੇ ਦਿਮਾਗ 'ਚ ਬਹਾਲ ਲਾ। ਪੈਲੀ ਤੇ ਆ ਘਰ ਅੱਧ ਚ ਮਾਰ ਕੰਧ ਤੇ ਸਭ ਕੋ ਅੱਡੋ ਅੱਡ ਕਰ। ਮੈਨੂੰ ਜਿੱਥੇ ਮੇਰੇ ਨੂੰ ਲੋੜ ਪਈ ਨਾ ਦੋਹਰੇ ਰਹਿਣ ਦੀ, ਤੇ ਮੈਂ ਤੇਰੇ ਕੋਲ ਰਹਿਣਾ ਤੇ ਆਪਣੇ ਮਾਂ ਪਿਓ ਦਾ ਖਾਣਾ। ਇਹ ਮੈਂ ਮਿਹਣੇ ਨਹੀਂ ਲੈਣੇ।
ਨਹੀਂ ਤੇ ਮੇਰੀ ਆ ਤੇਰੇ
ਕਰਦੇ ਸਰ ਕੋ ਕੰਧ ਮਾਰ ਕੇ ਵੰਡ ਵੰਡਾਈਆਂ ਤੇ ਪੈਲੀ 'ਚ ਵੀ ਪਾ ਦੇ।
ਆ ਤੇਰੇ ਵਰਗੀਆਂ ਚਾਰ ਭੈਣਾਂ ਏਦਾਂ ਦੀਆਂ ਹੋਣ ਨਾ ਵੰਡੀਆਂ ਮਰਵਾ ਕੰਧਾਂ ਮਰਮਾਵਰਾ ਫਿਰ ਮੂੰ ਤੇਰਾ ਮਿਲਦਾ ਇਰਾਦਾ ਨੀ ਤੇਰਾ ਹੈ ਕਿੱਦਾਂ?
ਤੇ ਜੇ ਤੇਰੇ ਵਰਗੀਆਂ ਭਰਜਾਈਆਂ ਘਰ 'ਚ ਬੈਠੀਆਂ ਤੇ ਇਹੋ ਕੁਛ ਹੀ ਹੋਣਾ ਵਾ।
ਕੁੜੇ ਤੈਨੂੰ ਸੱਤ ਮਹੀਨੇ ਹੋਏ ਚੱਲਣ ਡੇ, ਹੁਣ ਤੈਨੂੰ ਕੀ ਹੱਥਾਂ ਤੇ ਬਾਲ ਲਈਏ?
ਨਾ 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 ਮੰਮੀ, ਮੈਂ ਤੈਨੂੰ ਦੱਸਿਆ ਹੀ, ਮੈਂ ਸਾਂਝੇ ਘਰ 'ਚ ਹੁਣ ਬੁਰਕੀ ਨਹੀਂ ਲਾਉਣੀ। ਸਭ ਕੁਝ ਜਿੰਨਾ ਚਿਰ ਅੱਡੋ ਅੱਡ ਨਹੀਂ ਹੁੰਦਾ।
ਚੱਲ ਫਿਰ ਮੇਰੀ ਸੁਣ ਲੈ ਗੱਲ, ਮੇਰੀ ਸੁਣ ਲੈ ਮਾਤਾ ਗੱਲ, ਸਾਨੂੰ ਉੱਥੇ ਅਨਾਥ ਆਸ਼ਰਮ ਛੱਡਾ ਦੋਵਾਂ ਜੀਆਂ ਨੂੰ, ਇਹਨਾਂ ਨੂੰ ਬਾਲ ਲਾ।
ਅੱਧ ਦੇਣਾ ਵਾ ਤੁਹਾਨੂੰ, ਸਾਡੇ ਵੱਲੋਂ ਵੇਚ ਕੇ ਅਨਾਥ ਆਸ਼ਰਮ ਚੱਲ ਜਾਓ ਤੇ ਸਾਡੇ ਵੱਲੋਂ ਵੇਚ ਕੇ ਚਾਰ ਦਿਨ ਛੁਰਲੀਆਂ ਡਾਲੋ ਤੇ ਭਾਵੇਂ ਕਿਰਾਏ ਤੇ ਰਹਿ ਲਓ, ਤੇ ਜੀ ਕਰਦਾ ਤੇ ਇੱਥੇ ਹੀ ਰਹੋ।
ਕੁੜੇ ਮੈਂ ਤਾਂ ਇਹੋ ਜਿਹੇ ਮੰਮੀ ਸਾਰੀ ਤੇਰੀ ਹਲਾਸਰੀ, ਮੈਂ ਤੇਰੀ ਗੱਲ ਹੀ ਸੁਣਨੀ।
ਗੱਲ ਸੁਣ ਮੇਰੀ, ਪ੍ਰੀਤ ਨੇ ਗੱਲ ਤਾਂ ਕੀਤੀ ਆ ਸਹੀ ਹਨਾ।
ਹਾਂ ਸਹੀ।
ਹਾਏ
ਹੁਣ ਤੂੰ ਆਨੀ ਸੱਤ ਮਹੀਨੇ ਹੋ ਗਏ ਇਹਨੂੰ ਕੜੀ ਮੁੜੀ, ਸੱਤ ਮਹੀਨੇ
ਹਾਂ ਸੱਤ ਇਹਨੇ
ਆਹੋ ਹਾਂ
ਆਊਗੀ ਤਾਂ ਮਾਂ ਵੱਲ ਸਿੱਧੀ ਆਊਗੀ, ਜੇ ਕੰਧ
ਜੇ ਮੈਂ ਵਾਸਤੇ ਦੀ ਮਾਰੀ ਆ ਗਈ, ਕਿੰਨੀ ਵਾਰੀ ਦਰਿਆ ਇਹਨੂੰ।
ਤੇ
ਵੱਜੀ ਆਊਗੀ ਤੇ।
ਹਾਂ
ਕੋਈ ਗੱਲ ਨੀ, ਮਾਂ ਲਓ ਜਦੋਂ ਪੈ ਗਈ ਨਾ ਮਾਂ ਮਾਂ ਮੰਜੇ ਤੇ ਇਹੋ ਹੀ ਸਾਬੂ ਵੇਖੀ ਆ ਤੇ ਤੂੰ ਇੱਥੇ ਹੀ ਰਹਿਣਾ, ਤੂੰ ਚੜਾ ਕਰਾਉਂਦੀ ਨਾ, ਕਿਉਂ ਖਰਚਾ ਕਰਾਇਆ ਭਰਾ ਦਾ?
ਤੇ ਮੈਂ ਮੈਂ ਇੱਥੇ ਹੀ ਆ, ਇੱਥੇ ਹੀ ਆ, ਇੱਥੇ ਹੀ ਆ, ਮੈਂ ਕਿੱਥੇ ਜਾਣਾ? ਇੱਥੇ ਹੀ ਆ, ਇੱਥੇ ਰਹਿਣਾ ਮੈਂ ਇੱਥੇ। ਬਸ ਮੰਮੀ, ਜਿਹੜੀ ਗੱਲ ਹੋ ਗਈ ਹੋ ਗਈ।
ਹਾਂ
ਮੈਂ ਇਹਨੂੰ ਇੱਕ ਵਾਰੀ ਕਿਹਾ ਵੀ ਇਹਦਾ ਬਾਰ-ਬਾਰ ਨਾ ਮਿਹਣੇ ਨਾ ਮਾਰ ਮੇਰੀ ਕੁੜੀ ਨੂੰ।
ਜੋ ਬਣਾਉਂਦਾ ਵਾ,
ਚੰਗਾ ਇੱਥੇ ਬਣਾ ਕੇ ਤੇ ਚੂਰੀਆਂ ਕੁੱਟ ਕੁੱਟ ਖਵਾ ਨੂੰ ਬਿਠਾ ਕੇ।
ਜੋ ਬਣਾਉਂਦਾ ਵਾ, ਜੋ ਬਣਨਾ ਕਾਗਜ਼ ਪੱਤਰ ਤਿਆਰ ਕਰ, ਕਾਗਜ਼ ਪੱਤਰ ਤੇ ਕਰ ਸਕੋ ਵੰਡ ਵੰਡਈਆ।
ਆਹੋ ਆਹੋ
ਤੇ ਮੈਂ ਦੱਸਤਾ ਹੀ
ਜੇ ਕਿਤੇ ਕਾਗਜ਼ ਪੱਤਰ ਤਿਆਰ ਹੋ ਗਿਆ ਨਾ ਮੇਰੀ ਮਰੀ ਦੇ ਉੱਤੋਂ ਦੀ ਲੰਘੇ, ਮੈਂ ਤਾਂ ਸੜਕ ਤੇ ਲੰਮੇ ਪੈ ਜਾਣਾ, ਮੈਂ ਦੱਸਤਾ ਹੀ ਤੁਹਾਨੂੰ।
ਮਾਰੀ ਤਾਂ ਤੇ ਲੰਘ ਜਾਣਾ ਈ, ਲੰਘ ਜਾਣਾ ਉੱਤੋਂ ਦੀ ਲੰਘ ਜਾਣਾ।
ਆਹੋ ਤੂੰ ਆਹ ਚੰਗੀ ਨਨਾਣ ਆ ਜਿਹੜੀ ਹਿੱਸੇ ਮੰਗਣ ਡਈ ਆ।
ਜਾ ਜਾ,
ਆਹੋ ਤੇ ਆਪਣਾ ਘਰ ਤੇ ਤੂੰ ਜਾੜਿਆ ਤੇ ਮੇਰਾ ਜਾੜਨ ਆ ਗਈ।
ਜਿੱਦਾਂ ਮਰਜ਼ੀ ਸਮਝ ਲਾ।
ਹਾਂ ਜਾਨੀ ਮੈਂ ਲਾਉਣੀ ਉਹਨਾਂ ਨੂੰ ਫੋਨ ਨਖੱਤਿਆਂ
ਜਾ
ਨਹੀਂ ਜਾ, ਸਾਡਾ
ਨੂੰ।
ਲਾ,
ਸਿਰ ਨਾ ਖਾ, ਜਾ
ਆਹੋ
ਜਾ ਜਾ ਲਾ।
ਭੈਣੇ ਜਾ।
ਤੇਰੇ ਵਰਗੀਆਂ ਮਾਵਾਂ ਚਾਰ ਹੋਣ ਤੇ ਧੀਆਂ ਦੇ ਘਰ ਨਹੀਂ ਵਸਣੇ।
ਹਾਂ ਹੁਣ ਮੈਂ ਤੇ ਉਹਦੀ ਅਸਲੀ ਤੇ ਤੇਰੀ ਉੱਥੇ ਮਸੇਰ
ਆਹੋ
ਤੂੰ ਚੁੱਪ ਚੁੱਪ ਕਰਨੀ ਕਿ ਨਹੀਂ ਕਰਨੀ?
ਵਾ।
ਕੀ ਕਰੇਂਗੀ ਨੀ ਤੂੰ?
ਹਾਂ ਕੀ ਆ?
ਹਾਂ ਕਿੱਦਾਂ ਬੋਲਣ ਜੇ ਪਰੇ ਹੋ ਉਧਰ ਲੱਗੀ।
ਹੋਏ
ਨੀ ਕੁੜੀ ਨੂੰ ਧੱਕਾ ਮਾਰਿਆ ਈ।
ਹਾਏ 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 ਮੈਂ ਮਰ ਜਾਊਂਗੀ, ਹਾਏ ਮੈਂ ਮਰ ਜਾਊਂਗੀ, ਮੇਰੇ ਸੱਟ ਲਿਆ ਇਹਨਾਂ ਇਹਨਾਂ ਸਾਰੇ ਬਸ ਐ ਐ ਤੇ ਸਾਰੇ ਤੇਰੇ ਪਰੇ ਹੋ ਜਾ, ਮਰ ਲੋ
ਤੂੰ ਕਿ ਸਮਝਦਾ ਵੀ ਮੈਂ ਤੈਨੂੰ ਕੋਈ ਕਹਿੰਦੀ ਨਹੀਂ ਤੇ ਮੈਂ ਕਹਿ ਨਹੀਂ ਸਕਦੀ ਕੋ? ਤੂੰ ਕੀ ਸਮਝਦੀ ਆ ਵੀ ਜੇ
ਕੀ ਆਂਦੀ ਮੰਮੀ ਨੂੰ? ਕੀ ਆਂਦੀ ਹੈ?
ਫੜ ਇਹਨੂੰ,
ਹੈਂ
ਹਾਏ
ਹਾਏ ਮੈਨੂੰ ਪੈ ਗਈ।
ਸ਼ਾ ਆ ਓ ਛੱਡ ਦੇ, ਹੱਥ ਨਹੀਂ ਚੁੱਕਣਾ ਹੱਥ।
ਫੜ ਫੜ ਫੜ। ਹੈਂ,
ਹੱਥ ਚੁੱਕਿਆ ਤੂੰ, ਤੂੰ ਹੱਥ ਚੁੱਕਿਆ ਹੁਣ।
ਬੋਲੇਗੀ ਮੁੜ ਕੇ? ਹੋਏ ਬੋਲ
ਆਪਣੀ ਟਾਈਮ ਹੋ ਜਾ।
ਮਾਰ ਮਾਰ ਮਾਰ
ਨਹੀਂ ਮਾਤਾ,
ਬੋਲ ਸਹੀ।
ਮਾਰ
ਨਹੀਂ ਨਾ ਕਰਨੀ।
ਤੂੰ ਮੈਨੂੰ ਮਰਵਾਉਣ ਡਈ ਨਾ ਤੂੰ ਨਨਾਣ ਕੋ।
ਰੁਕ ਜਾ ਰੁਕ ਜਾ, ਬੋਲ ਸਹੀ ਬੋਲ।
ਮਾਰ ਮਾਰ।
ਹਾਏ ਤੂੰ, ਹਟ ਜਾ।
ਓਏ ਆ ਵੀ ਨਹੀਂ ਆਉਂਦੀ ਉਹ, ਮੈਂ ਤੈਨੂੰ ਕਿਹਾ ਚੱਲੀਏ
ਹਾਏ ਮੇਰੀਆਂ ਬਾਹਾਂ,
ਤੇ ਨਹੀਂ ਹੱਥੀ ਪਈਦਾ।
ਇੱਥੋਂ।
ਮੇਰੀਆਂ ਬਾਹਾਂ ਤੋੜਦੀਆਂ ਨਖੱਤੀਏ, ਬਾਹਾਂ ਛਡਾ ਲਾ ਇਹਦੇ ਕੋ।
ਛੱਡ ਦੇ, ਮੂੰਹ ਬੰਦ ਕਰ ਲਾ, ਮੂੰਹ ਬੰਦ ਕਰ ਲਾ।
ਤੂੰ ਮੇਰੇ ਹੱਥ ਚੁੱਕਿਆ ਨਾ ਤੂੰ ਮੇਰੇ ਤੇ ਹੱਥ, ਤੇ ਨਾਲੇ ਆਪਣੇ ਮੁੰਡੇ ਕੋ ਚੁਕਾਉਂਦੀ।
ਤੈਨੂੰ ਚੁੱਕਿਆ ਚੁੱਕ ਚੁੱਕਿਆ।
ਮੈਂ ਚੱਲੀ ਮਹਿਲਾ ਮੰਡਲ, ਤੁਹਾਡੇ ਤੇ ਕੇਸ ਕਰੂੰ, ਤੁਹਾਡੇ ਤੇ ਨਖੱਤੀਏ, ਤੁਹਾਡੇ ਤੇ।
ਚੱਲ ਚੱਲ, ਮਹਿਲਾ ਮੰਡਲ ਤੇ ਗਾੜੀ ਲਾਉਣਾ ਤੈਨੂੰ ਜਿੱਦਣ ਗਈ।
ਹਾਂ, ਆ ਸਾਰੇ ਸਿਆਪੇ ਚਾਹੀਦੇ ਆ।
ਓਏ ਓਏ,
ਓਏ ਇਹਨੂੰ ਨੀ ਉਹ ਛੱਡਣਾ ਹੁਣ। ਮੰਮੀ ਪਈ ਰਹਿ ਪਈ ਰਹਿ ਪਈ ਰਹਿ, ਇਹਨੂੰ ਕਹਿ ਹਿੱਲੀ ਨਾ, ਪਈ ਰਹਿ ਪਈ ਰਹਿਣ ਦੇ।
ਉਹ ਫੇਰ ਡਿੱਗ ਗਈ ਉਹ, ਉਹ ਡਿੱਗ ਗਈ ਉਹ, ਸੱਚੀ ਪੈ ਗਈ ਉਹ, ਉਹ ਫੇਰ ਨਹੀਂ ਲੰਡੀ।
ਮਾਮੇ ਆਪਣੇ ਨੂੰ ਆਵਾਜ਼ ਮਾਰ, ਮਾਮੇ ਨੂੰ, ਮਾਮੇ ਨੂੰ ਸੱਦ ਕੇ ਲਿਆ। ਮਰ ਜੂ ਤੇ ਮਰ ਜੇ ਅੱਜ, ਅੱਜ ਤੇਰਾ ਵੇਖੀ ਮੈਂ ਰਹਿਣ ਕੱਖ ਨੀ ਦੇਣਾ। ਦਾ ਜੋ ਬਣਾ। ਉਹ ਮੰਮੀ ਨੂੰ ਮਾਰ ਗਈ, ਉਹ ਮੰਮੀ ਦਾ ਹੱਥ ਚੁੱਕਿਆ।
ਓਏ ਮਾਰਤੀ ਇਹਨਾਂ ਨੇ, ਸੁੱਟਤੀ ਉਹ ਮਾਰੇ।
ਮਰ ਜਾਣਾ ਇਹਨਾਂ ਨਖੱਤਾ, ਮੈਂ ਨਹੀਂ
ਹੈ
ਕੀ ਕਰਦੀਆਂ ਤੁਸੀਂ?
ਚੁੱਕਣੀ, ਮਰ ਜਾਣ ਦੋ, ਮੈਂ ਨਹੀਂ ਚੁੱਕਣਾ ਇਹਨਾਂ ਤੇ, ਗਲੋਂ ਲੱਹ ਜੂ ਨਖੱਤਿਆਂ ਦੇ।
ਨਹੀਂ, ਉਹ ਸਾਹ ਨੀ ਲੈਣ ਦੀ
ਤੁਸੀਂ ਕੀ ਮੇਲਾ ਲਾ ਲੈਂਦੇ ਰੋਜ਼ ਰੋਜ਼?
ਹਾਏ ਹਾਏ ਮੇਰੀ ਮਾਂ ਨੂੰ, ਹਾਏ ਮਰ
ਪਾ ਹੱਥ ਨੂੰ।
ਹੈ ਨਹੀਂ ਲੰਡੀ।
ਜਾਂਦੇ ਗੋਰਿਆ, ਨਾ ਚੁੱਕ, ਇਹਦੇ ਸਿਆਪਾ ਹੀ ਮੁੱਕ ਜੂ ਤੇ ਇਹਨਾਂ ਨੂੰ ਠੰਡ ਪੈ ਜੂਗੀ।
ਉਹ ਹਿੱਲ ਜੂਗੀ।
ਰਹਿਣ ਦੇ ਰਹਿਣ ਦੇ, ਨੀ ਬਿਮਾਰ।
ਕੀ ਰੋਜ਼ ਦਾ ਕੁੱਟ ਹੁਣ ਦਵਾਈਆਂ ਇਹ ਲਿਆਂਦੀਆਂ ਦੀਆਂ।
ਹਾਏ ਪਾਣੀ ਲਿਆ, ਹਾਏ ਪਾਣੀ।
ਗਾਂਹ ਕਰ ਤੱਕ ਥੱਲੇ।
ਹਾਏ ਮੰਮੀ ਮੰਮੀ, ਇਹਨੇ ਮਾਰ ਦੇਣੀ ਉਹ, ਇਹਨੇ ਮਾਰ ਦੇਣੀ, ਇਹਨੇ ਨੀ ਉਹ ਛੱਡਣੀ।
ਨਹੀਂ ਲੰਡੀ, ਨਹੀਂ ਲੰਡੀ। ਉਹਨੇ ਧੱਕਾ ਮਾਰਿਆ
ਹੁਣ ਹੋਇਆ ਕੀ, ਮੈਨੂੰ ਸਭ ਦੱਸੋ ਵੀ ਕੋਹ।
ਧੱਕਾ ਮਾਰਿਆ ਅੰਤਰੀ ਨੇ, ਧੱਕਾ ਧੱਕੇ ਮਾਰ ਕੇ ਸੁੱਟ ਕੇ ਗਈ ਉਹ।
ਮੰਮੀ ਨੇ, ਮਾਮੀ ਨੇ ਧੱਕਾ ਮਾਰਿਆ।
ਅਰੇ ਹੁਣ ਹਸਪਤਾਲੋਂ ਲਿਆਂਦੀ।
ਹੁਣ ਮੈਂ ਕਿੱਦਾਂ ਦਰੀ ਪੁੱਛ ਇਹਨਾਂ ਅੰਤਰੀ ਨੂੰ ਕਿ ਮੇਰੀ ਮਾਂ ਮਾਰ ਦੇਣੀ ਆ ਤੂੰ।
ਉਹ ਉੱਥੇ ਸੁੱਟੀ ਉਹ।
ਹਾਏ ਕਿੱਦਾਂ ਦਰੀ। ਮੰਮੀ ਕੇਸ ਮਾਰੀ ਚੰਗੀ ਆ ਨੀ, ਠੀਕ ਆ ਠੀਕ ਆ ਆ ਠੀਕ ਵਾ ਆਂਦੀ, ਠੀਕ ਆ ਠੀਕ ਆ ਫਿਰ ਠੀਕ ਆ।
ਉਹ ਸੱਚੀ ਨਹੀਂ ਲੰਡੀ। ਕਦੋਂ ਆਂਦੀ? ਠੀਕ ਆ,
ਦੇ ਦਵਿੰਦਰ, ਤੂੰ ਜਿਹੜਾ ਗੰਦ ਪਾਇਆ ਨਾ ਤੂੰ, ਤੇਰਾ ਮੈਂ ਅੱਜ ਲਾ ਹੀ ਦੇਣਾ ਚਾਹ।
ਹਾਏ ਬੜਾ ਹੀ ਮਾਰਿਆ ਇਹਨਾਂ ਨੇ। ਹਾਏ ਹਾਏ ਹਾਏ, ਮੈਂ ਤੈਨੂੰ ਕੀ ਹੋ ਗਿਆ?
ਨਹੀਂ, ਤੂੰ ਧੱਕਾ ਮਾਰ ਕੇ ਆਈ ਮਾਤਾ ਨੂੰ, ਕੀ ਗੱਲ? ਤੂੰ ਇੰਨੀ ਭੂਏ ਚੜੀ ਆ ਜੇ ਉਹ ਕੁੜੀ ਘਰ ਆ ਹੀ ਗਈ ਆ ਹੈ।
ਮੈਂ ਨਹੀਂ ਮਾਰਿਆ, ਮੈਂ ਨਹੀਂ ਮਾਰਿਆ। ਹਾਏ, ਮੈਂ ਮੈਂ ਕਿੱਥੇ ਮਾਰਿਆ?
ਤੈਨੂੰ ਮੈਂ ਕਹਿੰਦਾ ਕੁਛ ਨਹੀਂ, ਤੈਨੂੰ ਮੈਂ ਅੰਦਰ ਵਾੜ ਕੇ ਨਾ ਨਾ ਰੱਖ ਦੇਣਾ ਅੰਦਰ ਹੀ।
ਹਾਏ ਨੀ, ਇਹਨਾਂ ਦਾ ਬੇੜਾ ਗਰਕ ਜੇ ਸਾਰਿਆਂ ਦਾ। ਮੈਨੂੰ ਮਾਰਤਾ ਪਾਪੀਆਂ ਨੇ, ਦਾਜ ਦੇ ਲੋਭੀਆਂ ਨੇ ਮਾਰਤਾ ਇਹਨਾਂ ਦਾ ਬੇੜਾ ਗਰਕ ਜੇ ਇਹਨਾਂ ਦਾ। ਹਾਏ ਨੀ ਕੰਜਰੀ, ਠੰਡ ਪੈ ਗਈ ਤੁਹਾਨੂੰ। ਹਾਏ ਆ ਨਖੱਤਿਆ, ਨਖੱਤੀਆ, ਹੁਣ ਬਹਿ ਜਾ ਇੱਥੇ, ਹੁਣ ਮਾਂ ਦੇ ਲਾਗੇ ਰਹੀਂ। ਇਹਨੂੰ ਛੱਡਿਆ ਨੂੰ ਮੜੀਆਂ 'ਚ ਤੇ ਮਰ ਜਾਣਾ ਤੂੰ। ਮੈਂ ਚੱਲ ਚੱਲੀ, ਮੈਂ ਚੱਲ ਚੱਲੀ ਆਪਣੇ ਪੇਕੇ, ਹੁਣ ਆਪਣੀ ਭਰਜਾਈ ਕੋ ਰਹੂੰ ਜਾ ਕੇ, ਤੁਹਾਡੀ ਜਾਨ ਨੂੰ ਰਹੂੰ ਤੁਹਾਡੀ ਨੂੰ। ਤੁਹਾਨੂੰ ਕੂਲਰ ਕਾਹਦਾ, ਤੁਹਾਨੂੰ ਉੱਥੇ ਰਹੂੰ। ਨਖੱਤੀਓ, ਮਾਂ ਚੱਲੀ ਓ।
ਚਲ ਗਈ ਉਹ, ਚਲ ਗਈ ਉਹ, ਚਲ ਗਈ ਉਹ।
ਮੋੜ ਰੱਖ ਲਾ।
ਮੰਮੀ ਜਾਣ ਦੇ, ਠੰਡ ਕਰਦੀ ਆ।
ਹਾਏ ਨੀ ਲੋਕ
ਜਿੱਦਾਂ ਦੀ ਇਹਦੀ ਭਰਜਾਈ ਆ, ਇਹਨੂੰ ਚਾਰ ਦਿਨ ਨੀ ਰੱਖਣਾ, ਮੁੜਦੇ ਗੇੜੇ ਨਾ ਆਊ ਤੇ ਗੱਲ ਕਰੀ।
ਨੀ ਭਰਜਾਈ ਨੂੰ ਤਾਂ ਮਾਰ ਗੋਲੀ, ਇੱਥੇ ਲੋਕਾਂ ਨੇ ਤਮਾਸ਼ਾ ਲਾਉਣ ਇਹਦਾ ਵੇਖਣਾ ਹੀ ਵੇਖ ਜਾਂਦੀ।
ਵੇਖ ਲੈਂਦੇ ਤਮਾਸ਼ੇ ਲਾਉਂਦੀ, ਜਿਹਦਾ ਤਮਾਸ਼ੇ ਨਾ ਤੇ ਵੇਖਣ ਦੇ ਲੋਕਾਂ ਨੂੰ ਪਤਾ ਲੱਗੂਗਾ ਕਿ ਕੀ ਕਰਨ ਡਈ ਆ।
ਵੇਖ ਕਿੱਦਾਂ ਰੌਲਾ ਪਾਉਂਦੀ ਜਾਂਦੀ। ਨੀ ਜਾ ਰੋਕ ਲਾ ਨੀ।
ਮੇਰੇ ਤੇ ਜਾਂਦਾ ਛਿੱਤਰ, ਮੈਂ ਕਦੀ ਵੀ ਨੀ ਮਨਾਉਂਦੀ।
ਵਾਵਾ ਵੱਜੀਆਂ ਹੀ ਓ, ਵਾਹ ਵੱਜੀਆਂ ਹੀ ਓ।
ਵੱਜਣ ਦੇ ਫੇਰ ਕਿਹੜੀ ਲੱਗੀ ਜ਼ੁਬਾਨ ਵੇਲਾ ਏਡੀ ਲੁਤਰ ਲੁਤਰ ਚੱਲਣ ਡਈ ਕਿੱਦਾਂ।
ਮੈਨੂੰ ਵੀ ਨਾਲ ਅੰਤਰੋਂ ਲਾ ਦਿੱਤੀ ਛੱਟ ਫੇਰ।
ਮੰਮੀ ਚੁੱਪ ਕਰ ਜਾ, ਟੈਨਸ਼ਨ ਨਾ ਲੈ, ਗੁੰਮ ਹੋ ਕੇ ਪੈ ਜਾ।
ਹੁਣ ਇਹ ਘਰ ਆਪਣਾ ਤੇ ਜਿਹੜੇ ਜਾਨ ਹੀ ਹੈਨੀ ਆ, ਮਾੜਾ ਹਿਲਾਇਆ ਤੈਨੂੰ ਉਹ ਵੱਜੀ ਜਾ ਕੇ।
ਤੇਰੇ ਪੁਆੜੇ ਸਾਰੇ ਜੋ ਚੁੱਪ ਕਰ। ਆਹ ਓਦਾਂ ਬੜੀਆਂ ਗੱਲਾਂ ਕਰਦੀ ਨਾ ਉਹਨੂੰ ਫੜਦੀ ਨਾ ਤੇ ਤੇਰੀ ਲੱਤ ਬਾਂਹ ਤੋੜ ਦੇਣੀ ਸੀ ਉਹਨੇ ਅੱਜ, ਜਿੱਦਾਂ ਤੈਨੂੰ ਉਹ ਧੱਕਾ ਮਾਰਿਆ ਸੀ।
ਖਾਇਆ ਪੀਆ ਕਰ।
ਅਜੇ ਵੀ ਆਂਦੀ ਉਹਨੂੰ ਮੋੜ ਲਿਆਓ, ਸੰਗੀ ਘਟਾਉਣ ਦਾ ਇਰਾਦਾ ਉਹਦੇ ਕੋਲ, ਮੋੜ ਲਿਆਓ ਉਹਨੂੰ।
ਹਾਏ ਹਾਏ, ਦਵਿੰਦਰ ਤੁਰੀ ਆਉਂਦੀ। ਹਾਂ, ਇਹ ਕਿੱਦਾਂ ਖਿਲਰੀ ਪਈ ਨੀ, ਇਹ ਕਿੱਧਰ ਆ ਗਈ ਨੀ? ਦਵਿੰਦਰ ਤੁਰੀ ਆਉਂਦੀ, ਛੇਤੀ ਲੰਮੇ ਪੈ ਜਾ, ਪੈ ਜਾ। ਉਹਨੇ ਤੈਨੂੰ ਛੱਡਣਾ ਨਹੀਂ, ਉਹਨੇ ਤੈਨੂੰ ਕਹਿਣਾ ਮੈਂ ਆ ਲਿਆ ਦੇ, ਆ ਲਿਆ ਦੇ।
ਹਾਏ ਹਾਏ, ਨੀ ਕੀ ਲੜ ਗਿਆ? ਹਾਏ ਹਾਏ, ਨੀ ਲੀੜੇ ਕਰਦੇ ਸਹੀ ਨਹੀਂ ਕੀ ਕਰਦੇ?
ਲੰਮੇ ਪੈ ਜਾ। ਮੈਂ ਆਖੂੰਗੀ ਠੀਕ ਨਹੀਂ ਆ, ਮੈਂ ਆਖੂੰਗੀ ਬਿਮਾਰ ਆ। ਹਾਏ ਹਾਏ, ਕੀ ਹੋ ਗਿਆ?
ਹਮ, ਹਮ,
ਹਾਂ ਹਾਂ, ਹਾਏ, ਕੀ ਹੋਇਆ ਵਾ? ਹੈ, ਕੀ ਹੋਇਆ? ਤੂੰ ਕਿੱਦਾਂ ਖਿਲਰੀ ਪਈ ਆ ਨੀ, ਵਾਲ ਖਿਲਾਰੇ, ਕੀ ਹੋਇਆ? ਦਵਿੰਦਰ ਦੀਦੀ, ਕੀ ਹੋਇਆ?
ਮੰਮੀ।
ਮੰਮੀ ਤਾਂ ਠੀਕ ਨਹੀਂ?
ਕੀ ਮੰਮੀ, ਸਤਿ ਸ੍ਰੀ ਅਕਾਲ।
ਹਮ,
ਆ ਉੱਠ ਨੂੰ ਕੀ ਵਾ?
ਮੰਮੀ ਨਹੀਂ ਠੀਕ।
ਕੀ ਵਾ?
ਮੰਮੀ ਨੂੰ ਤੇ ਬਹੁਤ ਜ਼ਿਆਦਾ ਬੁਖਾਰ, ਬੜਾ ਜ਼ਿਆਦਾ। ਤੂੰ ਬਹਿ, ਕੀ ਗੱਲ ਹੋਈ? ਮੈਂ ਪਾਣੀ ਲਿਆਵਾਂ, ਮੈਂ ਪਾਣੀ ਲਿਆਉਣੀ ਆ। ਬਹਿ ਜਾ, ਕੀ ਗੱਲ ਹੋਈ ਆ? ਹੈ,
ਹੁਣ ਆਣਾ ਕੀ ਆਪਣੇ ਕਰਮਾਂ ਨੂੰ ਰੋਂਦੀ ਆ, ਮੈਨੂੰ ਉਹਨਾਂ ਨੇ ਕੁੱਟਿਆ ਬੜਾ।
ਬਹਿ ਜਾ, ਮੈਂ ਪਾਣੀ ਲਿਆਉਣੀ।
ਮੰਮੀ ਉੱਠ, ਇੰਨਾ ਵੀ ਤੈਨੂੰ ਤਈਆ ਚੜ ਗਿਆ, ਮੈਨੂੰ ਵੇਖ ਕੇ ਤੇ ਨੀ ਪੈ ਗਈ ਕਿਤੇ?
ਹਮ,
ਉੱਠ ਤਾਂ ਵੇਖ ਇੱਧਰ, ਤੇਰੀ ਧੀ ਨੂੰ ਕੁੱਟਿਆ ਉਹਨਾਂ ਨੇ।
ਹਾਂ।
ਉੱਠ, ਔਖੀ ਵੇਲੇ ਕੋਈ ਨਹੀਂ ਬਣਦਾ ਮੈਨੂੰ, ਤੇਰੇ ਉਹਨਾਂ ਨੇ ਕੁੱਟਿਆ ਜਵਾਈ ਤੇਰੇ ਨੇ।
ਨਹੀਂ ਉੱਠਿਆ ਜਾਂਦਾ ਕਈ ਦਿਨਾਂ ਦਾ।
ਕੀ ਹੋ ਗਿਆ ਤੈਨੂੰ?
ਹਮ, ਪਤਾ ਨਹੀਂ।
ਹਾਏ ਰੱਬਾ, ਤੇਰੇ ਕਰਮ ਹੀ ਮਾੜੇ ਆ।
ਹਮ।
ਇਹ ਕੀ ਹੋਇਆ? ਲੈ ਫੜ ਪਾਣੀ ਪੀ, ਪਹਿਲਾਂ ਪਾਣੀ ਪੀ। ਚੁੱਪ ਕਰ ਮੇਰੀ ਭੈਣ, ਕੀ ਹੋਇਆ ਵਾ?
ਹੁਣ ਆਣਾ ਕੀ ਆ, ਜੇ ਮੈਨੂੰ ਤੁਸੀਂ ਕੂਲਰ ਦੇ ਆਉਂਦੇ ਤੇ ਅਸੀਂ ਆਪੇ ਪੈਂਦੇ ਹੀ ਨਾ। ਅਰੇ ਉਹਨਾਂ ਰਲ ਕੇ ਕੁੱਟਿਆ।
ਹਾਂ ਹਾਏ, ਜੋਬਨ ਵੀ ਨਾਲ ਹੀ?
ਜੋਬਨ ਵੀ ਰਲ ਗਿਆ, ਮੇਰੀ ਨਨਾਣ ਵੀ ਦੇ ਮੁੱਕੀ ਤੇ ਮੁੱਕੀ ਤੇ ਮੁੱਕੀ ਤੇ ਮੇਰਾ ਛੱਡਿਆ ਕੱਖ ਨੀ। ਮੈਂ ਮਾਂ ਆਈ ਜਾਨ ਬਚਾ ਕੇ।
ਹਾਂ ਮੰਮੀ, ਠੀਕ ਹੋਵੋ ਤੁਸੀਂ। ਅਸੀਂ ਉਹਨਾਂ ਨੂੰ ਪਤਾ ਲੱਗ ਜੂ ਵੀ ਹੱਥ ਕਿੰਨੂੰ ਪਾਇਆ। ਅਸੀਂ ਵੱਢ ਆਉਣੇ, ਚੀਰ ਕੇ ਸੁੱਟ ਆਉਣੇ, ਸਾਰੇ ਟੱਬਰ ਨੂੰ ਵੱਢ ਆਉਣਾ ਅਸੀਂ। ਉਹਨਾਂ ਨੂੰ ਪਤਾ ਲੱਗ ਜੇ ਇੱਕ ਵਾਰੀ ਵੀ ਉਹਨਾਂ ਨੇ ਪੰਗਾ ਕਿੱਥੇ ਲੈ ਲਿਆ, ਉਹਨਾਂ ਨੇ ਤੈਨੂੰ ਹੱਥ ਕਿੱਦਾਂ ਲਾਤਾ। ਮੰਮੀ ਉੱਠੋ ਤੁਸੀਂ, ਇਹਨਾਂ ਨੂੰ ਨਾਲ ਲੈ ਕੇ ਜਾਣਾ।
ਭਾਬੀ, ਵੱਢਣਾ ਨਹੀਂ ਆ, ਚੀਰਨੇ ਨਹੀਂ ਆ, ਬਸ ਜੇ ਤੁਸੀਂ ਏਦਾਂ ਡਰਾਵਾ ਦਿਓ, ਜਾਓ ਮੇਰੇ ਨਾਲ ਚੱਲੋ ਤੇ ਉਹਨਾਂ ਦੀ ਹਿੰਮਤ ਨਹੀਂ ਪੈਣੀ ਮੈਨੂੰ ਮਾਰਦੀ। ਮੈਂ ਨਲਾਂ ਦੀਆਂ ਕਾਖਾਂ ਪਾੜੋ ਜਾ ਕੇ ਨਾਲ।
ਅਸੀਂ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ।
ਨਹੀਂ, ਵੱਢ ਕੇ ਆਵਾਂਗੇ, ਵੱਢ
ਹਾਂ ਮੰਮੀ, ਨਾਲ
ਹਾਂ।
ਕੇ ਟੋਟੇ ਟੋਟੇ ਕਰਕੇ
ਮੈਨੂੰ ਵਾ
ਨੀ ਥੱਲੇ ਨੱਪ ਕੇ ਆਉਣਾ, ਲਿਆਉਣਾ ਨਹੀਂ ਆ, ਨਾਸਾਂ ਜੁੰਮੇ ਪੈ ਜਾਣੀਆਂ ਸਾਡੇ।
ਹਾਏ ਮੰਮੀ, ਹੁਣ ਤੂੰ ਠੀਕ ਆ?
ਨਾ ਹਾਂ
ਹਾਂ ਹਾਂ, ਕੀ ਹੋ ਗਿਆ ਫੇਰ ਇਹਨੂੰ?
ਮੰਮੀ ਨੂੰ ਪਤਾ ਨਹੀਂ ਕੀ ਚੱਕਰ ਆਉਂਦੇ ਆ।
ਉੱਠ, ਹਾਏ ਉੱਠ ਫੇਰ।
ਹੌਲੀ ਇੱਕ ਨਾ ਅੱਗੇ ਰੌਲਾ ਨਹੀਂ ਪਾਉਣਾ।
ਜੇ ਤੁਸੀਂ ਜੇ ਤੁਸੀਂ ਏਦਾਂ ਮੇਰੇ ਨਾਲ ਚਲੋ ਨਹੀਂ, ਮੈਂ ਤੇ ਸਾਰਾ ਪਿੰਡ ਹੀ ਗਾੜੀ ਲਾ ਲਾ।
ਨੀ ਨਾਜ਼ੁਕ ਜੀ ਮੇਰੀ ਕਲੀ, ਨੀ ਚਾਰ ਦੇ ਹੱਥ ਮੈਂ ਫੜਾਈ।
ਹਾਂ
ਹਾਏ ਨੀ ਕੀ ਜ਼ੁਲਫਾਂ, ਨੀ ਕੀ ਕੀਤਾ, ਕਿਰਾਇਆ ਕਿੱਥੋਂ ਲਿਆ? ਨੀ ਉਹਨਾਂ ਨੂੰ ਮੈਂ ਵੱਢ ਵੱਢ ਕੇ ਨੀ ਥੱਲੇ ਦੇ ਕੇ ਆਉਣੇ ਟੋਟੇ ਟੋਟੇ ਕਰਕੇ।
ਅੱਛਾ,
ਹਾਏ ਨੀ ਕਿੱਦਾਂ ਆਈ ਆ, ਤੇ ਕਿਰਾਇਆ ਕਿੱਥੋਂ ਲਿਆ?
ਮੈਂ ਦੋਜੀ ਕੋ ਚਾਰ ਹਜ਼ਾਰ ਰੁਪਈਆ ਫੜ ਕੇ ਲਿਆਈ ਆ ਤੇ ਫੇਰ ਆਈ ਆ।
ਜਾਣ ਨਹੀਂ ਉਹ ਦੇਣਾ ਇਹਨੂੰ ਹੁਣ।
ਲੈ ਇਹਨੇ ਕੀ ਕਰਨਾ ਵਾ?
ਨਹੀਂ ਤੂੰ ਰਹਿ ਭੈਣ, ਤੂੰ ਚਾਰ ਦਿਨ ਰਹਿ ਸਾਡੇ ਕੋਲ, ਅਸੀਂ ਰੱਖਣਾ ਤੈਨੂੰ।
ਨਹੀਂ ਹਾਏ ਨੀ ਤੁਸੀਂ ਮੈਨੂੰ ਇੰਨਾ ਕਹਿਣ ਦੇ ਰਹਿ, ਮੇਰਾ ਤੇ ਕਿਤੇ ਮਨ ਲਓ ਵੱਧ ਗਿਆ ਤੇ ਇਹਨੂੰ ਕੀ ਖੜਨਾ ਸੀ? ਉੱਥੇ ਗੱਲ ਕਰ ਰਹੀ ਨੇ, ਇੱਕ ਗੱਲ ਕਰਨੀ ਤੇ
ਜਦੋਂ ਮੈਂ ਤੁਰੀ ਆਉਂਦੀ ਵੇਖੀ, ਮੈਂ ਦੇਖਿਆ ਕੋਈ ਮੰਗਤੀ ਤੁਰੀ ਆਉਣ ਡਈ ਆ। ਜਦੋਂ ਮੈਨੂੰ ਪਤਾ ਲੱਗਾ ਦਵਿੰਦਰ, ਮੇਰਾ ਤੇ ਕਾਲਜਾ ਹੀ ਬਾਹਰ ਆ ਗਿਆ। ਹਾਏ ਨੀ ਫੁੱਲਾਂ ਵਰਗੀ ਦਾ ਕੀ ਹਾਲ ਬਣਾ ਕੇ ਰੱਖਤਾ ਅੰਤਰਿਆਂ ਨਖੱਤਿਆਂ ਨੂੰ, ਵੱਢ ਕੇ ਨਾ ਚੀਰ ਕੇ ਨਾ ਸੁੱਟਤਾ ਤੇ ਤਾਂ ਆਖੀ ਨਾ ਮੇਰੀ ਭੈਣ ਹੁਣ ਨਹੀਂ ਜਾਣ ਦੇਣਾ ਤੈਨੂੰ, ਰੱਖਾਂਗੇ ਅਸੀਂ, ਵੇਖੀ ਆਪੇ ਮਗਰ ਆਉਣਗੇ।
ਹੁਣ ਨਹੀਂ ਜਾਣ ਦੇਣਾ, ਜਾਣ ਨਹੀਂ ਦੇਣਾ। ਚੁੱਪ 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 ਚੁੱਪ, ਇੰਨਾ ਕੁ ਰੋਣ ਡਈ ਆ।
ਨਾ ਰੋ ਨਾ ਰੋ, ਮੈਂ ਰੋਟੀ ਲਿਆਵਾਂ।
ਹੁਣ ਮੈਂ ਉੱਠ ਖਲੋਈ ਆ। ਲੌਂਗ ਲੈਚੀਆਂ ਤੇ ਮਾਸਾ ਕੁ ਸੁੰਡ, ਚਾਹ ਬਣਾ ਕੇ ਵਧੀਆ ਜੀ ਲਿਆ, ਦੁੱਧ ਜ਼ਿਆਦਾ ਪਾਈ ਤੇ ਚਾਹ ਪੀ ਕੇ ਰੋੜਾ ਤੱਤਾ ਕਰਨਾ।
ਹਾਂ ਅੱਛਾ
ਮੈਂ ਆਪਣੀ ਧੀ ਦੇ ਸੇਕ ਦਵਾਂ।
ਮੰਮੀ ਮੈਂ ਚਾਹ ਬਣਾਉਣ ਲੱਗੀ, ਪੱਤੀ ਨਹੀਂ ਹੈਗੀ।
ਹੈਂ ਪੱਤੀ?
ਨਹੀਂ ਹੈ ਨਹੀਂ, ਲਿਆਓ ਪੈਸੇ, ਮੈਂ ਪੱਤੀ ਮੰਗਾ ਲਾਂ।
ਮੇਰੇ ਕੋਲ ਤੇ ਕੋਈ ਪੈਸਾ ਹੀ ਨਹੀਂ ਆ
ਹੁਣ ਫਿਰ ਹੁਣੇ ਭੈਣ ਕੋਲ
ਹੁਣ। ਹੈਂ
ਮੈਂ ਦੇ ਦਿੰਨੀ ਕੋਈ
ਹਾਏ ਨਹੀਂ ਤੇਰੇ ਕੋਲ ਕੋਈ ਪੈਸਾ ਚਾਹ ਬੱਤੀ ਜੋਗਾ ਵੀ ਨਹੀਂ ਹੈਗਾ।
ਉਹ ਫਿਰ ਦੋਧੀ ਕੋਲ ਲਿਆਂਦੇ ਨਹੀਂ ਸੀ।
ਕੋਈ ਨਹੀਂ,
ਚੱਲ ਕੋਈ ਨਹੀਂ, ਆਵੇ ਦੀਦੀ ਲੈ ਕੇ ਹੀ ਆਈ ਦੋਧੀ ਕੋਲੋਂ ਪੈਸੇ।
ਚਲੋ ਉਹਦਾ ਲੋਕ ਬਹੁਤ ਵੇਂਦੇ ਹੀ ਕੰਧਾਂ ਨਾ ਏਦਾਂ ਨਾ ਤੂੰ ਵਾਲ ਇਕੱਠੇ ਕ-
ਪੰਜ ਸੌ ਰੁਪਏ ਲੈ ਲਾ ਤੇ ਬਾਕੀ ਮੈਨੂੰ ਮੋੜ ਦੀ।
ਨਹੀਂ ਆ, ਦੇ ਕੇ ਹੀ ਤੋਰਾਂਗੇ, ਰੱਖੜੀ ਆਈ ਆ ਤੇ ਅਸੀਂ ਤਾਂ ਦੇ ਕੇ ਤੋਰਾਂਗੇ, ਲੀੜਾ ਲੱਤਾ ਬਣਾ ਕੇ ਦਵਾਂਗੇ ਤੇ।
ਸੱਚੀ
ਨਾ ਰੋ ਹੁਣ।
ਨਹੀਂ ਰੋਤੀ।